ਈਕੋਡ ਮੁਸਲਮੋਂ ਮਿਸ਼ਾ ਮਾਡਿਅਰਸ ਨਾਲ ਕੋਈ ਨਾ ਕੋਈ ਮੀਮ ਚਲਾਈ ਜਾਂਦੀ ਏ ਇਸੇ ਦੌਰਾਨ ਸਾਨੂੰ ਉਸ ਟਾਈਮ ਸਵਤਾ ਮਿਲੀ ਜਦੋਂ 7 8 24 ਪਿੰਡ ਮਿਸ਼ਲੀ ਵਾਲਾ ਵਿਖੇ ਇੱਕ ਗੁਰਦੁਆਰਾ ਸਾਹਿਬ ਦੀ ਚੋਰੀ ਹੋਈ ਸੀ ਜਿਸ ਵਿੱਚ ਕੋਈ ਚੋਰਾਂ ਨੇ ਗੁਰਦੁਆਰੇ ਦੇ ਅੰਦਰ ਵੜ ਕੇ ਈਕੋਡ ਦੀ ਪਾਂਤੋੜ ਕਰਕੇ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ ਸਨ ਜਿਸ ਦੌਰਾਨ ਅਸੀਂ ਇਸ ਸਟੋਰੀ ਦੇ ਸੰਬੰਧ ਵਿੱਚ ਦੋ ਦੋਸ਼ੀਆਂ ਨੂੰ ਫੜ ਕੇ ਇਸ ਤੋਂ ਪਹਿਲਾਂ ਗਿਫਤਾ ਕਰਕੇ ਜੇਲ੍ਹ ਭੇਜ ਤਿਸ ਦੇ ਜਿਹੜੇ ਮੇਨ ਦੋ ਚੋਰ ਸੀ ਜਿੰਦਾ ਨਾਮ ਗੁਰਪ੍ਰੀਤ ਗੋਲੀ ਵਾਸੀ ਬੜਾਦਰਾਕਾ ਤੇ ਇਸ ਦੇ ਇੱਕ ਸਾਥੀ ਸੰਦੀਪ ਕੁਮਾਰ ਸੀ ਜਿਸ ਨੂੰ ਅਸੀਂ ਹੁਣ ਗਿਫਤਾ ਕਰ ਲਿਆ ਤੇ ਗਿਫਤਾਰੀ ਦੌਰਾਨ ਇਸ ਦਾ ਜਿੰਨਾ ਦਾ ਰਿਮਾਨਡ ਲਿਆ ਗਿਆ ਰਿਮਾਨਡਾਨ ਇਹਨਾਂ ਤੋਂ ਪੁੱਛਗਛ ਕੀਤੀ ਗਈ ਹੈ ਤੇ ਇਹਨਾਂ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ ਨੇ ਇੱਕ ਹੋਰ ਗੁਰਦਰਪ ਸਿੰਘ ਦੀ ਚੋਰੀ ਮੰਨੀ ਹੈ ਤੇ ਇਨਾਂ ਤੋਂ ਇਹ ਜਿਹੜਾ ਪਤਾ ਲੱਗਾ ਵੀ ਇਹ ਇਸ ਤੋਂ ਪਹਿਲਾਂ ਜਿਹੜਾ ਗੋਲੀ ਏ ਚੋਰ ਜਿਹੜਾ ਉਹ ਪਹਿਲਾਂ ਵੀ ਪੰਜ ਮਕਦਮੇ ਉਹਨਾਂ ਤੇ ਵੱਖ-ਵੱਖ ਤਰ੍ਹਾਂ ਦੇ ਚੋਰੀ ਦੇ ਇੱਕ ਜਿਹੜਾ ਦਾ ਸੱਚ ਸੀ ਉਹਦੇ ਇੱਕ ਮਕਰਨਾ ਦਰਜੇ ਤੇ ਅਸੀਂ ਉਹ ਹੋਰੀਆਂ ਤੇ ਪੁੱਛ ਕਚ ਕਰ ਰਹੇ ਆ ਤੇ ਹੋਰੀ ਖਾਸੇ ਆਉਂਦੀ ਊਮੀ